ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Janamsakhigurugobindsinghji। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਪੰਜਵੀਂ, ਸਾਖੀ ਸੱਤਵੀਂ। ਸਤਿਗੁਰੂ ਜੀ ਨੇ ਚਮਕੌਰ ਨੂੰ ਛੱਡਣਾ ਤੇ ਖਾਲਸੇ ਨੂੰ ਗੁਰਿਆਈ ਬਖਸ਼ਣੀ। ਲੜਾਈ ਨਹੀਂ ਰੁਕੀ। ਵੈਰੀ ਦੇ ਦਲ ਅੱਗੇ ਵੱਧਦੇ ਹੀ ਆਏ। ਉਹਨਾਂ ਵਿੱਚ ਵਾਧਾ ਹੁੰਦਾ ਗਿਆ। ਦੂਜੇ ਪਾਸੇ ਸਿੰਘ ਸ਼ਹੀਦ ਹੁੰਦੇ ਗਏ। ਉਹਨਾਂ ਦੀ ਗਿਣਤੀ ਬਹੁਤ ਘੱਟ ਰਹਿ ਗਈ। ਉਹ ਸਿਰਫ 8 ਰਹਿ ਗਏ ਤੇ ਨਾਵੇਂ ਸਤਿਗੁਰੂ ਜੀ ਆਪ। ਸਤਿਗੁਰੂ ਜੀ ਮੋਰਚੇ ਵਿੱਚ ਬੈਠੇ ਤੀਰ ਛੱਡੀ ਜਾਂਦੇ ਸਨ। ਉਹਨਾਂ ਪਾਸ ਮਸਾਂ 100 ਕੁ ਤੀਰ ਬਾਕੀ ਰਹਿ ਗਏ ਸਨ। ਸਤਿਗੁਰੂ ਸਮੇਤ 9 ਸਿੰਘ, ਪਰ ਵੈਰੀ ਲੱਖ ਤੋਂ ਉੱਪਰ। ਤੋਪ, ਬੰਦੂਕ ਤੇ ਹੋਰ ਹਥਿਆਰ ਨਾ ਰਹੇ। ਐਸੀ ਹਾਲਤ ਵਿੱਚ ਜੰਗ ਲੜਨੀ ਅਸੰਭਵ ਸੀ। ਉਧਰੋਂ ਉੱਤੋਂ ਰਾਤ ਪੈ ਗਈ। ਰਾਤ ਵੀ ਮਹਾ ਭਿਆਨਕ ਕਾਲੀ, ਕਾਲੀ ਦੇਵੀ ਦੀ ਭੈਣ, ਜਿਸ ਕੋਲੋਂ ਹਰ ਇੱਕ ਨੂੰ ਡਰ ਆਉਂਦਾ ਸੀ। ਇਸ ਸਮੇਂ ਨੂੰ ਅਨੁਭਵ ਕਰਕੇ ਸਿੰਘਾਂ ਨੇ ਇਕੱਠ ਕੀਤਾ। ਉਸ ਇਕੱਠ ਵਿੱਚ ਗੁਰਮਤਾ ਸੋਧਿਆ ਕਿ ਸਤਿਗੁਰਾਂ ਨੂੰ ਚਮਕੌਰ ਗੜ੍ਹੀ ਛੱਡ ਕੇ ਅੱਗੇ ਨਿਕਲ ਜਾਣਾ ਚਾਹੀਦਾ ਹੈ। ਹੁਣ ਦੁਸ਼ਮਣ ਕੋਲੋਂ ਬਚਣਾ ਔਖਾ ਹੈ। ਵੈਰੀ ਦੇ ਦਲਾਂ ਦੀ ਗਿਣਤੀ ਸਾਵਣ ਦੀਆਂ ਘਟਾਂ ਵਾਂਗ ਛਾ ਰਹੀ ਹੈ। 8-9 ਪ੍ਰਾਣੀ ਕਿੰਨਾ ਕੁ ਚਿਰ ਯੁੱਧ ਕਰ ਸਕਦੇ ਹਨ? ਜੇ ਸਤਿਗੁਰੂ ਜੀ ਅਮਰ ਰਹੇ ਤਾਂ ਅਸਾਂ ਜਿਹੇ ਹੋਰ ਸਿੱਖ ਸਾਜ ਲੈਣਗੇ। ਇਉਂ ਵਿਚਾਰਾ ਕਰਕੇ ਸਾਰੇ ਸਿੰਘ ਸਤਿਗੁਰੂ ਜੀ ਪਾਸ ਆ ਪੁੱਜੇ। ਸਮਾਂ ਬੜਾ ਭਿਆਨਕ ਸੀ। ਲੜਾਈ ਹੋ ਰਹੀ ਸੀ। ਉਸ ਸਮੇਂ ਦੁਸ਼ਮਣਾਂ ਦੇ ਦਲ ਅੱਗੇ ਵਧ ਰਹੇ ਸਨ। ਫਿਰ ਵੀ ਭਾਈ ਸੰਤ ਸਿੰਘ ਜੀ ਨੇ ਦੋਵੇਂ ਹੱਥ ਜੋੜ ਕੇ ਅਰਜ਼ ਕੀਤੀ, ਮਹਾਰਾਜ, ਅਸਾਂ ਸਾਰਿਆਂ ਦੀ ਸਲਾਹ ਹੈ ਕਿ ਆਪ ਇਸ ਕੱਚੀ ਗੜ੍ਹੀ ਵਿੱਚੋਂ ਨਿਕਲ ਜਾਓ। ਦੁਸ਼ਮਣ ਦਾ ਜ਼ੋਰ ਵੱਧ ਗਿਆ ਹੈ। ਹੁਣ ਕੋਈ ਸੂਰਤ ਨਹੀਂ ਰਹੀ ਜੋ ਅਸੀਂ ਬਚ ਸਕੀਏ। ਅਸੀਂ ਮੋਰਚੇ ਕਾਇਮ ਰੱਖਦੇ ਹਾਂ, ਤੁਸੀਂ ਰਾਤ ਹਨੇਰੇ ਵਿੱਚ ਨਿਕਲ ਜਾਵੋ। ਸਿੰਘਾਂ ਦੇ ਬਚਨ ਸੁਣ ਕੇ ਸਤਿਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ, ਸਿੰਘੋ, ਤੁਸਾਂ ਨੂੰ ਇਸ ਹਾਲਤ ਵਿੱਚ ਛੱਡ ਕੇ ਮੈਂ ਨਹੀਂ ਜਾ ਸਕਦਾ। ਤੁਸਾਂ ਦੇ ਨਾਲ ਹੀ ਸ਼ਹੀਦ ਹੋਵਾਂਗਾ। ਉਹ ਦੇਖੋ, ਵੈਰੀ ਅੱਗੇ ਵਧ ਰਿਹਾ ਹੈ, ਉਸ ਨੂੰ ਰੋਕਣ ਦਾ ਯਤਨ ਕਰੋ। ਐਵੇਂ ਢਹਿੰਦੀਆਂ ਕਲਾਂ ਵਾਲੇ ਵਿਚਾਰਾਂ ਵਿੱਚ ਨਾ ਪਵੋ। ਜਾਓ ਆਪੋ ਆਪਣੇ ਮੋਰਚਿਆਂ ਵਿੱਚ। ਸਤਿਗੁਰੂ ਜੀ, ਇਹ ਨਹੀਂ ਹੋ ਸਕਦਾ। ਆਪ ਦਾ ਬਚਨ ਹੈ ਕਿ ਸੰਗਤ ਗੁਰੂ ਨਾਲੋਂ ਵੱਡੀ ਹੈ। ਤੁਸਾਂ ਖਾਲਸੇ ਨੂੰ ਬਹੁਤ ਵਰ ਦਿੱਤੇ ਹਨ। ਪੰਜ ਤੇ ਪੰਜ ਤੋਂ ਵੱਧ ਸਿੰਘ ਸੰਗਤ ਜਾਂ ਪੰਥ ਖਾਲਸਾ ਦਾ ਰੂਪ ਬਣ ਜਾਂਦੇ ਹਨ। ਇਸ ਵਾਸਤੇ ਅਸੀਂ ਪੰਥ ਦੇ ਰੂਪ ਵਿੱਚ ਵੀ ਆਗਿਆ ਕਰਦੇ ਹਾਂ ਕਿ ਸਤਿਗੁਰੂ ਗੋਬਿੰਦ ਸਿੰਘ ਜੀ ਇਸ ਗੜ੍ਹੀ ਵਿੱਚੋਂ ਨਿਕਲ ਜਾਣ, ਕਿਉਂਕਿ ਜੇ ਗੁਰੂ ਜੀ ਅਮਰ ਰਹਿਣਗੇ ਤਾਂ ਜ਼ਰੂਰ ਹੋਰ ਸਿੰਘਾਂ ਦੀ ਸਾਜਨਾ ਕਰਕੇ ਪੰਥ ਨੂੰ ਵਧਾਉਣ ਵਿੱਚ ਸਹਾਈ ਹੋਣਗੇ।
ਆਪ ਨੂੰ ਜਾਣਾ ਪਵੇਗਾ। ਨੀਤੀ ਤੋਂ ਕੰਮ ਲੈਣਾ ਮਾੜੀ ਗੱਲ ਨਹੀਂ, ਨਾ ਕਾਇਰਤਾ ਹੈ। ਭਾਈ ਸੰਤ ਸਿੰਘ ਜੀ ਦੇ ਐਸੇ ਬਚਨ ਨੂੰ ਸੁਣ ਕੇ ਸਾਹਿਬ ਮੁਸਕਰਾ ਪਏ। ਨਿਰਾਲੀ ਹੀ ਮੁਸਕਰਾਹਟ ਵਿੱਚ ਗੁਰੂ ਜੀ ਨੇ ਬਚਨ ਕੀਤੇ, ਅਸੀਂ ਐਸੇ ਹੀ ਵਿਚਾਰ ਸੁਣਨਾ ਚਾਹੁੰਦੇ ਸਾਂ। ਚਿੱਤ ਤਾਂ ਨਹੀਂ ਸੀ ਕਰਦਾ ਕਿ ਤੁਸਾਂ ਦਾ ਸਾਥ ਛੱਡ ਕੇ ਜਾਈਏ, ਪਰ ਭਾਣਾ ਅਕਾਲ ਪੁਰਖ ਦਾ, ਪੰਥ ਗੁਰੂ ਹੈ ਤੇ ਗੁਰੂ ਪੰਥ ਹੈ। ਅਸੀਂ ਅੱਜ ਗੁਰਿਆਈ ਪੰਥ ਨੂੰ ਬਖਸ਼ਦੇ ਹਾਂ। ਅੱਗੇ ਤੋਂ ਇੱਕ ਪੁਰਖੀ ਗੁਰੂ ਨਹੀਂ ਹੋਵੇਗਾ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸੰਗਤ ਹੀ ਪੰਥ ਹੈ ਤੇ ਸੰਗਤ ਹੀ ਪੰਜਾਂ ਵਿੱਚ ਹੈ। ਹਰ ਕਾਰਜ ਪੰਜ ਪਿਆਰਿਆਂ ਦੇ ਗੁਰਮਤੇ ਨਾਲ ਕਰਨਾ ਹੋਵੇਗਾ। ਪੰਜਾਂ ਵਿੱਚ ਪਰਮੇਸ਼ਰ ਤੇ ਸਤਿਗੁਰੂ ਨਾਨਕ ਦੇਵ ਜੀ ਦੀ ਸ਼ਕਤੀ ਦਾ ਵਾਸਾ ਹੋਵੇਗਾ। ਪਰਚਾ ਗ੍ਰੰਥ ਦਾ, ਦੀਦਾਰ ਖਾਲਸੇ ਦਾ ਤੇ ਪੂਜਾ ਅਕਾਲ ਪੁਰਖ ਦੀ। ਬਸ ਇਹੋ ਇਸ਼ਟ ਹੈ ਤੇ ਸੇਵਾ। ਧਰਮ, ਕਿਰਤ ਤੇ ਪਿਆਰ ਇਹ ਉਪਾਸਨਾ ਹੈ। ਜਦੋਂ ਤੱਕ ਖਾਲਸਾ ਪੰਥ ਇਉਂ ਧਾਰਮਿਕ ਜੀਵਨ ਬਤੀਤ ਕਰੇਗਾ, ਓਨਾ ਚਿਰ ਉਹ ਚੜ੍ਹਦੀਆਂ ਕਲਾਂ ਵਿੱਚ ਰਹੇਗਾ। ਅਸੀਂ ਪੰਥ ਦੇ ਹੁਕਮ ਨੂੰ ਨਮਸਕਾਰ ਕਰਦੇ ਹੋਏ ਅੱਜ ਇਸ ਸ਼ਹੀਦਾਂ ਦੀ ਗੜ੍ਹੀ ਨੂੰ ਤਿਆਗਦੇ ਹਾਂ। ਨਾਲ ਹੀ ਅੱਜ ਤੋਂ ਗੁਰੂ ਪਦਵੀ ਵੀ ਖਾਲਸੇ ਨੂੰ ਦੇ ਜਾਂਦੇ ਹਾਂ। ਭਾਈ ਦਇਆ ਸਿੰਘ: ਨਹੀਂ ਮਹਾਰਾਜ, ਗੁਰਿਆਈ ਅਜੇ ਆਪਣੇ ਕੋਲ ਰੱਖੋ, ਆਪ ਹੀ ਗੁਰੂ ਰਹੋ। ਖਾਲਸਾ ਫਿਰ ਵੀ ਆਪ ਦਾ ਸੇਵਕ ਤੇ ਸੁਪੁੱਤਰ ਹੈ, ਸੇਵਾ ਕਰੀ ਜਾਵੇਗਾ। ਆਪ ਇੱਥੋਂ ਜਾਓ, ਅਕਾਲ ਪੁਰਖ ਸਹਾਇਤਾ ਕਰੇ। ਸਤਿਗੁਰੂ ਜੀ: ਭਾਈ ਦਇਆ ਸਿੰਘ ਜੀ, ਜੋ ਭਾਣਾ ਵਰਤ ਰਿਹਾ ਹੈ, ਸਭ ਅਕਾਲ ਪੁਰਖ ਦੀ ਇੱਛਾ ਨਾਲ ਹੀ ਵਰਤ ਰਿਹਾ ਹੈ। ਸੋ ਅਸੀਂ ਆਖਦੇ ਜਾਂ ਕਰਦੇ ਹਾਂ, ਤੁਸੀਂ ਉਸ ਨੂੰ ਮੰਨੋ, ਜਦ ਅਸੀਂ ਤੁਰਕਾਂ ਦੇ ਬਚਨਾਂ ਨੂੰ ਪ੍ਰਵਾਨ ਕਰਦੇ ਹਾਂ। ਹੁਣ ਕੁਝ ਸਮਾਂ ਤੀਰਾਂ ਦੀ ਵਰਖਾ ਕਰੋ ਤਾਂ ਕਿ ਦੁਸ਼ਮਣ ਦੂਰ ਹਟ ਜਾਵੇ ਤੇ ਬਾਕੀ ਵਿਚਾਰਾਂ ਮੁੜ ਕੀਤੀਆਂ ਜਾਣਗੀਆਂ। ਸਤਿਗੁਰੂ ਜੀ ਨੇ ਪੰਥ ਦਾ ਹੁਕਮ ਮੰਨਿਆ ਤੇ ਪੰਥ ਨੇ ਗੁਰੂ ਜੀ ਦਾ। ਕੁਝ ਚਿਰ ਤੀਰ ਤੇ ਗੋਲੀ ਦੀ ਵਰਖਾ ਹੁੰਦੀ ਰਹੀ। ਜਦੋਂ ਦੇਖਿਆ ਕਿ ਦੁਸ਼ਮਣ ਦੂਰ ਹਟ ਗਿਆ ਹੈ, ਤਦੋਂ ਸਤਿਗੁਰੂ ਜੀ ਮੋਰਚੇ ਵਿੱਚੋਂ ਉੱਠੇ। ਇੱਕ ਵਾਰ ਚਾਰ ਚੁਫੇਰੇ ਤੇ ਅਸਮਾਨ ਵੱਲ ਹਨੇਰੇ ਵਿੱਚ ਹੀ ਤੱਕਿਆ। ਉਹ ਤੱਕਣੀ ਦੇ ਭੇਤ ਦਾ ਕਿਸੇ ਨੂੰ ਪਤਾ ਨਹੀਂ ਸੀ। ਉਸ ਦੇ ਪਿੱਛੋਂ ਸਾਹਿਬਾਂ ਨੇ ਸੀਸ ਤੋਂ ਕਲਗੀ ਉਤਾਰੀ ਤੇ ਸੁਨਹਿਰੀ ਚੋਗਾ ਉਤਾਰਿਆ। ਆਪਣੇ ਹੱਥੀਂ ਭਾਈ ਸੰਤ ਸਿੰਘ ਜੀ ਦੇ ਸੀਸ ਉੱਤੇ ਬੰਨ੍ਹੀ। ਉਹਨਾਂ ਨੂੰ ਚੋਲਾ ਪਵਾ ਦਿੱਤਾ ਤੇ ਆਪਣੇ ਤੀਰ ਉਹਨਾਂ ਦੇ ਹਵਾਲੇ ਕਰ ਦਿੱਤੇ, ਕਿਉਂਕਿ ਉਹਨਾਂ ਦਾ ਹੁਲੀਆ, ਰੂਪ ਤੇ ਕੱਦ ਸਤਿਗੁਰੂ ਜੀ ਦੇ ਹੁਲੀਏ ਨਾਲ ਮਿਲਦਾ ਸੀ। ਉਸ ਦੇ ਪਿੱਛੋਂ ਪੰਜਾਂ ਪਿਆਰਿਆਂ ਨੂੰ ਬੈਠਾ ਕੇ ਸਾਹਿਬਾਂ ਨੇ ਆਪ ਪਰਕਰਮਾ ਲਈਆਂ ਤੇ ਗੁਰਿਆਈ ਪੰਥ ਨੂੰ ਬਖਸ਼ ਕੇ ਗੁਰੂ ਪੰਥ ਦਾ ਵਰ ਦੇ ਦਿੱਤਾ। ਜਦੋਂ ਸਾਰੀ ਮਰਿਆਦਾ ਪੂਰੀ ਹੋ ਗਈ ਤਾਂ ਸਾਹਿਬਾਂ ਨੇ ਅਕਾਲ ਪੁਰਖ ਅੱਗੇ ਅਰਦਾਸ ਕੀਤੀ। ਅਰਦਾਸ ਕਰਨ ਪਿੱਛੋਂ ਭਾਈ ਸੰਤ ਸਿੰਘ ਜੀ ਨੂੰ ਸੰਬੋਧਨ ਕਰਕੇ ਬਚਨ ਕੀਤਾ, ਤੁਸੀਂ ਇੱਥੇ ਬੈਠੇ ਦੁਸ਼ਮਣਾਂ ਵੱਲ ਤੀਰ ਚਲਾਈ ਜਾਓ। ਜਦੋਂ ਦੁਸ਼ਮਣ ਆਵੇ ਤਾਂ ਸ਼ਹੀਦ ਬੇਸ਼ੱਕ ਹੋ ਜਾਣਾ, ਪਰ ਜਿਉਂਦੇ ਦੀ ਜੀ ਦੁਸ਼ਮਣ ਦੇ ਹੱਥ ਨਾ ਆਉਣਾ, ਨਾ ਕੁਝ ਬੋਲਣਾ ਤੇ ਨਾ ਕੁਝ ਸੁਣਨਾ।
ਸਿਰਫ ਤਿੰਨ ਸਿੰਘ ਅਸਾਂ ਨਾਲ ਚੱਲਣ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ। ਭਾਈ ਜੀਵਨ ਸਿੰਘ ਮਜ਼ਹਬੀ ਤੇ ਕਾਠਾ ਸਿੰਘ ਜੀ ਰਵਿਦਾਸੀਏ ਦੋਵੇਂ ਨਗਾਰੇ ਨੂੰ ਵਜਾਈ ਜਾਣ ਤੇ ਠਾਹ ਠੂਹ ਹੁੰਦੀ ਰਹੇ। ਅਸੀਂ ਹਨੇਰੇ ਵਿੱਚ ਜਾਂਦੇ ਹਾਂ, ਤੁਸੀਂ ਸਾਰਿਆਂ ਨੇ ਸ਼ਹੀਦ ਹੋਣਾ ਹੈ, ਤੁਸਾਂ ਦਾ ਵਾਸਾ ਬੈਕੁੰਠ ਵਿੱਚ ਹੋਵੇਗਾ। ਇਉਂ ਬਚਨ ਕਰਕੇ ਗੁਰੂ ਜੀ ਗੜ੍ਹੀ ਛੱਡਣ ਵਾਸਤੇ ਤਿਆਰ ਹੋਏ। ਆਪ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਵੀ ਤਿਆਰ ਹੋਏ, ਜਿਵੇਂ ਕਿ ਪਹਿਲਾਂ ਬਚਨ ਕੀਤਾ ਗਿਆ ਸੀ। ਤਿੰਨਾਂ ਹੀ ਸਿੰਘਾਂ ਦੇ ਪਾਸ ਸ਼ਸਤਰ ਸਨ, ਕਲਗੀਆਂ ਵਾਲਾ ਪਿਤਾ, ਜੋ ਕਦੀ ਹਜ਼ਾਰਾਂ ਦੀ ਗਿਣਤੀ ਵਾਲੇ ਲਸ਼ਕਰ ਦੇ ਨਾਲ ਕਿਲਿਆਂ ਤੇ ਰਾਜ ਭਵਨਾਂ ਵਿੱਚੋਂ ਬਾਹਰ ਜਾਇਆ ਕਰਦੇ ਸਨ, ਅੱਜ ਚਮਕੌਰ ਦੀ ਗੜ੍ਹੀ ਵਿੱਚੋਂ ਸਿਰਫ ਤਿੰਨ ਸਾਥੀਆਂ ਦੇ ਨਾਲ ਬਾਹਰ ਨਿਕਲੇ। ਘੋੜਾ ਕੋਲ ਨਹੀਂ, ਨਾ ਕਲਗੀ ਤੇ ਨਾ ਛਤਰ। ਅਰ ਅੱਜ ਅੱਗੋਂ ਰਾਤ ਵੀ ਮਹਾ ਭਿਆਨਕ ਕਾਲੀ ਸੀ। ਸਾਹਿਬਾਂ ਦੇ ਦਿਲ ਤੇ ਨਾ ਦੁਸ਼ਮਣ ਦਾ ਭੈ ਸੀ, ਨਾ ਵਿਛੜੇ ਪਰਿਵਾਰ ਦੀ ਚਿੰਤਾ। ਚਿਹਰੇ ਪਰ ਮੁਸਕਰਾਹਟ ਅਤੇ ਹਿਰਦੇ ਵਿੱਚ ਅਕਾਲ ਪੁਰਖ ਦੀ ਯਾਦ ਸੀ। ਆਪ ਜਿਸ ਵੇਲੇ ਗੜ੍ਹੀ ਤੋਂ ਬਾਹਰ ਨਿਕਲੇ, ਉਸ ਵੇਲੇ ਭਾਈ ਜੀਵਨ ਸਿੰਘ ਤੇ ਕਾਠਾ ਸਿੰਘ ਨੇ ਨਗਾਰੇ ਤੇ ਚੋਟ ਲਗਾ ਦਿੱਤੀ। ਨਗਾਰੇ ਦੀ ਚੋਟ ਦੇ ਨਾਲ ਹੀ ਸ਼ਬਦ ਆਏ, ਫੜ ਲਓ, ਹਿੰਦੂਆਂ ਦਾ ਪੀਰ, ਸਿੱਖਾਂ ਦਾ ਗੁਰੂ ਅਤੇ ਬਾਦਸ਼ਾਹ ਦਾ ਬਾਗੀ ਨੱਸਿਆ ਜਾ ਰਿਹਾ ਹੈ। ਇਹ ਆਵਾਜ਼ ਇੱਕ ਤੋਂ ਕਈ ਰੂਪ ਹੋ ਕੇ ਪ੍ਰਗਟ ਹੋਈ ਅਤੇ ਇਸ ਆਵਾਜ਼ ਨਾਲ ਹਨੇਰੇ ਦੇ ਵਿੱਚ ਸਾਰਾ ਮੈਦਾਨ ਜੰਗ ਗੂੰਜ ਉੱਠਿਆ। ਸਤਿਗੁਰੂ ਜੀ ਦੱਖਣ ਦਿਸ਼ਾ ਵੱਲ ਨਿਰਭੈਤਾ ਨਾਲ ਵਧੀ ਗਏ ਅਤੇ ਦੁਸ਼ਮਣ ਫੜ ਲਓ, ਉਹ ਜਾਂਦਾ ਜੇ ਆ ਗਿਆ ਆਖ ਕੇ ਆਪੋ ਵਿੱਚ ਦੀ ਹੀ ਆਖ ਕੇ ਮਰਨ ਲੱਗੇ। ਕਈ ਮੁਸਲਮਾਨਾਂ ਨੇ ਆਪਣੇ ਸਾਥੀਆਂ ਨੂੰ ਸਿੱਖ ਸਮਝ ਕੇ ਮਾਰ ਦਿੱਤਾ। ਅਕਾਲ ਪੁਰਖ ਨੇ ਐਸਾ ਭਾਣਾ ਵਰਤਾਇਆ ਕਿ ਤੁਰਕਾਂ ਦੀ ਮੱਤ ਮਾਰੀ ਗਈ। ਉਹ ਪਾਗਲਾਂ ਵਾਂਗ ਆਪੋ ਵਿੱਚ ਦੀ ਲੜਨ ਲੱਗੇ। ਜਗਦੀਆਂ ਮਸਾਲਾਂ ਆਪਣੇ ਆਪ ਬੁਝ ਗਈਆਂ। ਸੁੱਕੇ ਅੰਬਰ ਹੀ ਕਾਲੀ ਬੌਲੀ ਹਨੇਰੀ ਆਈ। ਉਸ ਹਨੇਰੀ ਦੇ ਨਾਲ ਤੁਰਕਾਂ ਦੇ ਤੰਬੂ ਪੁੱਟੇ ਗਏ, ਪਰ ਸਤਿਗੁਰੂ ਜੀ ਦੇ ਨੇੜੇ ਕੋਈ ਤੁਰਕ ਨਾ ਆਇਆ। ਸਤਿਗੁਰੂ ਜੀ ਦੁਸ਼ਮਣਾਂ ਦੀਆਂ ਸਫਾਂ ਚੀਰਦੇ ਹੋਏ ਮੈਦਾਨੇ ਜੰਗ ਤੋਂ ਬਾਹਰ ਹੋ ਗਏ। ਦੂਸਰੇ ਪਾਸੇ ਮੁਸਲਮਾਨਾਂ ਦਾ ਇੱਕ ਟੋਲਾ ਚਮਕੌਰ ਦੀ ਗੜ੍ਹੀ ਵੱਲ ਵਧਿਆ ਤੇ ਮਸਾਲਾਂ ਬਾਲ ਕੇ ਮੱਲੋ ਮੱਲੀ ਗੜ੍ਹੀ ਤੇ ਚੜ੍ਹ ਗਿਆ। ਦੁਸ਼ਮਣਾਂ ਦਾ ਖਿਆਲ ਸੀ ਕਿ ਹਿੰਦ ਦਾ ਪੀਰ ਗੜ੍ਹੀ ਵਿੱਚ ਹੀ ਹੋਵੇਗਾ, ਪਰ ਉੱਥੇ ਸਿਰਫ ਪੰਜ ਸਿੰਘ ਸਨ। ਤੁਰਕਾਂ ਨੇ ਭਾਈ ਸੰਤ ਸਿੰਘ ਜੀ ਨੂੰ ਗੁਰੂ ਸਮਝ ਕੇ ਉਸ ਦਾ ਸਿਰ ਕੱਟ ਲਿਆ ਤੇ ਬਾਕੀ ਦੇ ਸਿੰਘ ਸ਼ਹੀਦ ਹੋ ਗਏ। ਤੁਰਕ ਭਾਈ ਸੰਤ ਸਿੰਘ ਜੀ ਦਾ ਸੀਸ ਲੈ ਕੇ ਜ਼ਬਰਦਸਤ ਖਾਂ ਕੋਲ ਗਏ ਅਤੇ ਖੁਸ਼ੀ ਦੇ ਨਾਅਰੇ ਲਾਏ ਕਿ ਹਿੰਦ ਦੇ ਪੀਰ ਦਾ ਸੀਸ ਉਹਨਾਂ ਦੇ ਕਬਜ਼ੇ ਵਿੱਚ ਆ ਗਿਆ ਹੈ, ਉਹ ਬਾਦਸ਼ਾਹ ਪਾਸੋਂ ਇਨਾਮ ਪ੍ਰਾਪਤ ਕਰਨਗੇ। ਜਦੋਂ ਸਵੇਰੇ ਵਜ਼ੀਰ ਖਾਂ ਸਰਹੰਦ ਨੇ ਉਸ ਸੀਸ ਨੂੰ ਦੇਖਿਆ ਤਾਂ ਸਾਰੇ ਤੁਰਕਾਂ ਨੂੰ ਨਿਰਾਸ਼ਤਾ ਹੋਈ, ਕਿਉਂਕਿ ਉਸਨੇ ਕਿਹਾ ਸੀ ਕਿ ਇਹ ਸਿਰ ਹਿੰਦ ਦੇ ਪੀਰ ਗੁਰੂ ਗੋਬਿੰਦ ਸਿੰਘ ਜੀ ਦਾ ਨਹੀਂ ਅਤੇ ਰਾਤ ਦੇ ਹਨੇਰੇ ਵਿੱਚ ਹਿੰਦ ਦਾ ਪੀਰ ਆਪਣੀ ਚਲਾਕੀ ਨਾਲ ਮੈਦਾਨੇ ਜੰਗ ਵਿੱਚੋਂ ਨਿਕਲ ਗਿਆ ਹੈ। ਇਸ ਵਾਸਤੇ ਚਾਰੇ ਪਾਸੇ ਫੌਜਾਂ ਭੇਜ ਕੇ ਪਿੱਛਾ ਕਰੋ।
ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।